ਬਿਨਾਂ ਭਗਵੰਤ ਮਾਨ ਤੋਂ ਅੱਜ ਤੱਕ ਕੋਈ ਪਿਓ ਦਾ ਪੁੱਤ ਜੰਮੇ ਨਹੀਂ। ਭਗਵੰਤ ਮਾਨ ਵਰਗਾ ਨਹੀਂ ਮੁੱਖ ਮੰਤਰੀ ਕਿਤੇ ਮਿਲਦਾ ਪੰਜਾਬ ਨੂੰ ਭਾਈ।
ਇੱਕ ਘਰ ਦੇ ਗਰੀਬ ਦੇ ਤਿੰਨ ਜਵਾਕ ਆ, ਤਿੰਨੀ ਨੌਕਰੀ ਚ।
ਮੁੰਡਿਆਂ ਨੂੰ ਨੌਕਰੀਆਂ ਦੇਤੀਆਂ ਬਿਨਾਂ ਸਿਫਾਰਿਸ਼ ਤੋਂ, ਮੈਰਿਟ ਦੇ ਆਧਾਰ ਤੇ। ਅਸੀਂ ਤਾਂ ਇਹੀ ਚਾਹੁੰਦੇ ਆ।
ਪਹਿਲਾਂ ਕੀ
ਸਾਲਾਂ ਦੇ ਵਿੱਚ ਨਾ ਕੀਤਾ ਭਗਵੰਤ ਮਾਨ ਨੂੰ, ਅਸੀਂ ਵੋਟ ਉਹਨੂੰ ਵੀ ਨਹੀਂ ਪਾਉਂਦੇ।
ਆ ਵੀ ਉਹ ਤੋਂ ਬਾਅਦ
ਧਰਮਿੰਦਰ ਦੋਗਲਾ ਬੰਦਾ ਭਾਈ।
ਗੱਲਾਂ ਕੀ, ਸਾਨੂੰ ਤਾਂ ਲਾਰੇ ਲਾਦੀ ਤਸਿਆਂ ਤੜਕੇ।
ਉੱਧਰ ਭੱਜ ਗਿਆ, ਉੱਧਰ ਭੱਜ ਗਿਆ, ਜਿਹਦਾ ਸਟੈਂਡ ਹੀ ਨਹੀਂ ਉਹਨੂੰ ਕੀ ਵੋਟ ਪਾਉਣੀ ਆ?
ਅੱਛਾ, ਜੀਤ ਮਹਿੰਦਰ
ਅਜੀਤ ਮਹਿੰਦਰ ਚਾਰ ਵਾਰੀ ਛਾਲ ਮਾਰ ਗਿਆ।
ਆਮ ਪਾਰਟੀ ਦਾ ਜੀ।
ਆਮ ਪਾਰਟੀ ਦਾ।
ਅਗਲੀ ਵੋਟ ਤਾਂ ਆਪਣੀ ਕੋਈ ਤਾਂ ਕਹਿੰਦਾ ਆਪਣਾ ਪੰਥ ਬਚਾਓ।
ਹੂੰ
ਭਗਵੰਤ ਮਾਨ ਇਮਾਨਦਾਰ ਬੰਦਾ।
ਅਹ ਸਾਡੇ ਤਾਂ ਖੁੱਡੀਆਂ ਸਾਹਿਬ ਦਾ ਜੀ।
ਅੱਛਾ।
ਨਰਿੰਦਰ ਮੋਦੀ ਨੇ ਰਾਮ ਮੰਦਿਰ ਦਾ ਇੱਕ ਡਰਾਮਾ ਰਚਿਆ।
ਖੁੱਡੀਆਂ ਸਾਹਿਬ ਆ, ਇਮਾਨਦਾਰ ਬੰਦਾ।
ਹੂੰ ਲੋਕ ਸਭਾ ਚੋਣਾਂ ਨੇ, ਲੋਕਾਂ ਦੇ ਵਿੱਚ ਜਾ ਕੇ ਚਰਚਾ ਕਰਾਂਗੇ ਵੀ ਕਿਹੜੇ ਮੁੱਦਿਆਂ ਤੇ ਇਸ ਵਾਰ ਚੋਣ ਹੋਣੀ ਚਾਹੀਦੀ ਹੈ ਤੇ ਕਿਹੜੀ ਪਾਰਟੀ ਨੇ ਪੰਜਾਬ ਲੁੱਟਿਆ ਤੇ ਕਿਹਨੇ ਵਸਾਇਆ, ਸਾਰੀ ਗੱਲਬਾਤ ਕਰਾਂਗੇ। ਮਾਨਸਾ ਦੇ ਪਿੰਡ (ਕੁਸਲਾ) ਪਹੁੰਚੇ ਆ, ਬਜ਼ੁਰਗ ਸਾਡੇ ਨਾਲ ਨੇ। ਸੱਥ ਦੇ ਵਿੱਚ ਜਦੋਂ ਚਰਚਾ ਛਿੜਦੀ ਹੈ ਤਾਂ ਸਰਕਾਰਾਂ ਬਣ ਜਾਂਦੀਆਂ ਨੇ, ਇੱਥੋਂ ਹੀ ਸਰਕਾਰਾਂ ਬਣਦੀਆਂ ਤੇ ਇੱਥੋਂ ਹੀ ਡਿੱਗ ਜਾਂਦੀਆਂ ਨੇ, ਕਿਉਂਕਿ ਜਦੋਂ ਚਰਚਾ ਛਿੜ ਜੇ ਕਿਸੇ ਸਰਕਾਰ ਦੀ ਤਾਂ ਸੱਥਾਂ ਤੋਂ ਨਹੀਂ ਬਚਦੀਆਂ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਬਜ਼ੁਰਗ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਜਗਜੀਤ ਸਿੰਘ ਗੋਗਾ।
ਅੱਛਾ ਜਗਜੀਤ ਜੀ, ਪਹਿਲਾਂ ਤਾਂ ਆਪਾਂ ਸਵਾਲ ਇਹੀ ਵੀ ਕਿਹੜੇ ਮੁੱਦਿਆਂ ਤੇ ਚੋਣ ਹੋਣੀ ਚਾਹੀਦੀ ਹੈ?
ਮੁੱਦਿਆਂ ਦਾ ਇਹ ਸਾਰੇ ਵਿਕਾਸ ਵੀ ਪਿੰਡ ਦਾ, ਹਰ ਇੱਕ ਪਿੰਡ ਦਾ ਵਿਕਾਸ ਹੋਣਾ ਚਾਹੀਦਾ, ਸਹੀਆਂ ਨੌਕਰੀਆਂ ਮਿਲਣੀਆਂ ਚਾਹੀਦੀਆਂ, ਸਹੀ ਕੰਮ ਕਰਨੇ ਚਾਹੀਦੇ ਆ, ਗਲਤ ਨੂੰ ਗਲਤ ਕਹੇ, ਸਹੀ ਨੂੰ ਸਹੀ ਕਹੇ ਅਗਲਾ।
ਹੂੰ ਹੂੰ ਅੱਛਾ, ਮੈਨੂੰ ਇਹ ਦੱਸੋ ਵੀ ਇੰਨੇ ਵਾਰ ਐਮਪੀ ਐਮਐਲਏ ਬਣਾ ਲਏ, ਕਿਸੇ ਦਾ ਕੋਈ ਲੱਗਿਆ ਵੀ ਪੰਜਾਬ ਦੇ ਹੱਕ 'ਚ ਕਿਸੇ ਨੇ ਗੱਲ ਕੀਤੀ?
ਹਾਂਜੀ। ਬਿਨਾਂ ਭਗਵੰਤ ਮਾਨ ਤੋਂ ਅੱਜ ਤੱਕ ਕੋਈ ਪਿਓ ਦਾ ਪੁੱਤ ਜੰਮੇ ਨਹੀਂ ਵੀ ਚੰਗਾ ਲੱਗਿਆ ਹੋਵੇ। ਮੈਂ ਕਾਂਗਰਸ 'ਚ, ਮੇਰਾ ਪਿਓ ਜਿੱਦੇ ਦੀ ਕਾਂਗਰਸ ਪਾਰਟੀ ਬਣੀ ਆ, ਮੇਰਾ ਪਿਓ ਉਹਦੇ ਦਾ ਕਾਂਗਰਸ ਪਾਰਟੀ ਦੇ ਵਿੱਚ ਸੀ।
ਹੂੰ ਅੱਛਾ।
ਇੱਥੋਂ ਦੇ ਸਰਪੰਚ ਨੇ ਸਾਡੀ ਗਲੀ ਦਾ ਮਤਾ ਪਾਇਆ ਗ੍ਰਾਮ ਸਭਾ ਦੇ ਵਿੱਚ।
ਹੂੰ ਅੱਛਾ।
ਆਹ ਗਲੀ ਦੇ ਵਿੱਚ ਮੈਂ ਲੈ ਕੇ ਚੱਲਦਾ, ਗਲੀ ਨੂੰ ਦੇਖ ਕੇ ਉਲਟੀ ਆਊਗੀ।
ਹੂੰ ਅੱਛਾ।
ਸਰਪੰਚ ਸਾਹਿਬ ਕਹਿੰਦਾ ਮੈਂ ਕੰਮ ਕਰਾਇਆ ਬੜੇ, ਮੈਂ ਕੰਮ ਕਰਾਇਆ ਬੜੇ, ਭਾਈ ਵੀ ਦੇਖੋ ਕਿੱਥੇ ਕਰਾਤੇ।
ਹੂੰ ਅੱਛਾ।
ਭਗਵੰਤ ਮਾਨ ਵਰਗਾ ਨਹੀਂ ਮੁੱਖ ਮੰਤਰੀ ਕਿਤੇ ਮਿਲਦਾ ਪੰਜਾਬ ਨੂੰ ਭਾਈ।
ਕੀ ਕੀਤਾ ਕੀ ਹੈ ਪਿੰਡ? ਸਹੂਲਤ ਦੱਸੋ।
ਪਿੰਡ 'ਚ ਸਹੂਲਤ ਤਾਂ ਉਹਨੇ ਸ- ਯਾਰ ਮੁੰਡਿਆਂ ਨੂੰ ਨੌਕਰੀਆਂ ਦੇਤੀਆਂ ਬਿਨਾਂ ਸਿਫਾਰਿਸ਼ ਤੋਂ, ਮੈਰਿਟ ਦੇ ਆਧਾਰ ਤੇ। ਅਸੀਂ ਤਾਂ ਇਹੀ ਚਾਹੁੰਦੇ ਆ ਯਾਰ।
ਪਹਿਲਾਂ ਕੀ ਹੁੰਦਾ ਸੀ?
ਪਹਿਲਾਂ ਪੈਸੇ ਕਿੰਨੇ ਦਿੰਦੇ ਹੋ? ਕੈਪਟਨ ਬੈਠਾ ਪੱਚੀ ਲੱਖ ਲਊ, ਬਾਦਲ ਕਹਿੰਦਾ ਪੈਂਤੀ ਲਊ।
ਅੱਛਾ। ਅੱਛਾ।
ਹਾਂ
ਬਾਦਲ ਸਾਹਿਬ ਤਾਂ ਹੁਣ ਵੀ ਰੈਲੀ ਕਰਦੇ ਫਿਰਦੇ, ਕਹਿੰਦੇ ਭਗਵੰਤ ਮਾਨ ਲੁੱਟ ਲਿਆ ਪੰਜਾਬ, ਅਸੀਂ ਬਚਾਵਾਂਗੇ।
ਹਾਂ ਹਾਂ, ਉਹ ਹੋ ਸਕਦਾ ਭਾਈ ਕਹਿ ਦੇਣ, ਜਿਹੜੀ ਸੱਚ ਆ। ਮੇਰੀ ਜਿਹੜਾ ਉਮਰ ਕਿੰਨੀ ਹੋ ਗਈ, ਪੁਲਿਸ ਦੀ ਨੌਕਰੀ ਮੈਨੂੰ ਅਕਾਲੀ ਦਲ ਦੇ ਬੰਦੇ ਨੇ ਛੜਾਈ ਹੋਈ ਆ।
ਅੱਛਾ ਜੀ।
ਹਾਂਜੀ।
ਅ, ਬਾਬਾ ਜੀ ਕੀ ਨਾਮ ਹੈ?
ਬੱਗਾ।
ਬਾਬਾ ਜੀ, ਮੁਫਤ ਚਾਹੀਦਾ ਜਾਂ ਰੁਜ਼ਗਾਰ?
ਰੁਜ਼ਗਾਰ ਹੀ ਚਾਹੀਦਾ ਜੀ।
ਮੁਫਤ ਚ ਕਿਉਂ ਲਾਉਂਦੇ ਆ ਲੋਕਾਂ ਨੂੰ ਫਿਰ?
ਹੈਂ?
ਮੁਫਤ ਗੱਲਾਂ ਮਤਲਬ ਲਾਰੇ ਸਮਝਦੇ ਹੋ ਤੁਸੀਂ ਵੀ ਕਿਉਂ ਲਾਰਿਆਂ ਚ ਆਉਂਦੇ ਆ ਲੋਕ?
ਲਾ ਲਾਰੇ ਪਿੱਛੇ ਤਾਂ ਹੀ ਤਾਂ ਪਛਾਣ ਹਟੀ ਜਾਂਦੇ ਆ।
ਹੈ ਜੀ।
ਤਾਂ ਹੀ ਪਛਾਣ ਹਟੀ ਜਾਂਦੇ ਆ।
ਹੁਣ ਸਿਆਣੇ ਹੋ ਗਏ ਲੋਕ ਹੈ।
ਹਾਂ ਜੀ, ਸਿਆਣੇ ਪੂਰੇ ਜੀ।
ਅੱਛਾ, ਇਹ ਤੁਸੀਂ ਸੱਥ 'ਚ ਬਹਿੰਦੇ ਹੋ ਜਦੋਂ, ਤਾਂ ਇੱਕ ਲੋਕਾਂ ਨੂੰ ਇਹ ਵੀ ਦੱਸ ਦਿਓ ਨਾ ਵੀ ਵੋਟ ਪਾਉਣੀ ਤਾਂ ਜ਼ਰੂਰੀ ਹੈ, ਵੋਟ ਤਾਂ ਪਾਓ।
ਹਾਂ, ਉਹ ਕਹਿੰਦੇ ਆ ਵੀ ਕਿ ਭਾਈ ਆਓ
ਜਿਹੜਾ ਰੋਂਦਾ ਕਾਂਗਰਸ ਤੇ ਅਕਾਲੀਆਂ ਵੋਟ ਪਾਉਣ ਨੂੰ ਦਿਲ ਰੋਂਦਾ ਜੀ ਵੀ ਇਹਨਾਂ ਨੂੰ ਕੀ ਪਾਉਣੀ ਆ।
ਹੈ ਜੀ? ਕਿਵੇਂ? ਅੱਛਾ।
ਉੱਧਰ ਭੱਜ ਗਿਆ, ਉੱਧਰ ਭੱਜ ਗਿਆ, ਜਿਹਦਾ ਸਟੈਂਡ ਹੀ ਨਹੀਂ ਉਹਨੂੰ ਕੀ ਵੋਟ ਪਾਉਣੀ ਆ? ਆ ਜੀਤ ਮਹਿੰਦਰ ਚਾਰ ਵਾਰੀ ਛਾਲ ਮਾਰ ਗਿਆ, ਇਹਨੂੰ ਕੀ ਵੋਟ ਪਾਈ ਗਈ ਯਾਰ?
ਅੱਛਾ, ਜੀਤ ਮਹਿੰਦਰ।
ਮੈਂ ਕਾਂਗਰਸ ਚੋਂ ਆਇਆ, ਦੁਖੀ ਹੋ ਕੇ ਆਇਆ।
ਅੱਛਾ, ਪਹਿਲਾਂ ਕਾਂਗਰਸ 'ਚ ਸੀ ਤੁਸੀਂ,
ਹਾਂ, ਜਮਾ ਸ਼ੁਰੂਆਤ ਦੇ ਵਿੱਚ ਪੱਕੇ ਯਾਰ। ਮੇਰੀ ਉਮਰ ਪੰਜਾਹ ਸਾਲ ਦੀ ਹੋ ਗਈ ਤੇ ਮੇਰਾ ਪਿਓ ਤਾਂ ਕਿੱਦਾਂ ਦਾ ਮਰਿਆ।
ਫਿਰ ਛੱਡੀ ਕਿਉਂ ਜੀ ਕਾਂਗਰਸ?
ਛੱਡੀ ਦਾ ਯਾਰ ਸਾਡੀ ਗਲੀ 'ਚ ਤੁਰ ਮਾੜਾ ਜਿਹਾ, ਮੈਂ ਤੈਨੂੰ ਦਿਖਾਵਾਂ।
ਅੱਛਾ
ਗ੍ਰਾਮ ਸਭਾ 'ਚ ਮਤਾ ਪਾਇਆ ਸੀ ਸਾਡੇ ਪਿੰਡ ਦੇ ਸਰਪੰਚ ਨੇ ਵੀ ਪਹਿਲੇ ਨੰਬਰ ਤੇ ਇਹ ਬਣੂਗੀ, ਤੇ ਬਣਾਈ ਆਪਦੇ ਬੰਦਿਆਂ ਦੇ ਜਿਹੜੇ ਪੱਖਦਾਰ ਸੀ ਉਹਨਾਂ।
ਅੱਛਾ ਅੱਛਾ। ਜੀਤ ਮਹਿੰਦਰ,
ਜਿਹੜਾ ਉਹ ਸੀਗਾ
ਜੀਤ ਮਹਿੰਦਰ ਦਾ ਕਿਵੇਂ ਦੇਖਦੇ ਹੋ ਫਿਰ?
ਜੀਤ ਮਹਿੰਦਰ ਦੋਗਲਾ ਬੰਦਾ ਬਾਈ।
ਅੱਛਾ। ਬਾਬਾ ਜੀ, ਕੀ ਨਾਮ ਹੈ?
ਨਾਜਰ ਸਿੰਘ।
ਨਾਜਰ ਜੀ, ਕੀ ਲੱਗਦਾ ਫਿਰ ਇਸ ਵਾਰ
ਠੀਕ ਆ ਜੀ, ਸਾਡੇ ਵਾਸਤੇ ਤਾਂ ਬਹੁਤ ਵਧੀਆ, ਬਾਹਲਾ ਵਧੀਆ।
ਕਿਹੜੀ ਪਾਰਟੀ ਨੇ ਪੰਜਾਬ ਦੇ ਭਲੇ ਦੀ ਗੱਲ ਕੀਤੀ?
ਪੰਜਾਬ ਦੇ ਨੇ ਇਸੇ ਨੇ ਕਰੀ ਆ, ਬਹੁਤ ਹਜ਼ਾਰਾਂ ਨੌਕਰੀ ਤੇ ਦੇਤੀ।
ਅੱਛਾ ਅੱਛਾ, ਇੱਕ ਗੱਲ ਸਾਰੇ ਕਹਿੰਦੇ ਆ, ਵਿਰੋਧੀ ਵੀ ਕਹਿੰਦੇ ਆ, ਕੋਈ ਵੀ ਜੇ ਆਪਾਂ ਕਰੀਏ ਵੀ ਜਦੋਂ ਕੋਈ ਪਾਰਟੀ ਕੰਮ ਕਰਦੀ ਆ ਤਾਂ ਕਹਿੰਦੇ ਵੀ ਨੌਕਰੀਆਂ ਦੀ ਗੱਲ ਆ ਤਾਂ ਕੱਲੀ ਜੁਮਲੇ ਮਾਰੇ ਆ ਭਗਵੰਤ ਮਾਨ ਨੇ।
ਹਾਂ ਹਾਂ ਠੀਕ ਆ। ਹਾਂ ਹਾਂ ਹਾਂ, ਮਾਰੇ ਨਾ ਨਾ, ਸੱਚ ਆ, ਜਮਾ
ਤੁਸੀਂ ਦੱਸੋ ਵੀ ਗੱਪ ਹੈ ਜਾਂ ਸੱਚ ਹੈ?
ਹੈ ਜੁਮਲੇ ਨਹੀਂ ਮਾਰੇ, ਜੁਮਲੇ ਨਹੀਂ ਮਾਰੇ ਵੀ ਇਹ
ਜਮਾ ਸੱਚ ਆ, ਜਮਾ ਸੱਚ ਆ।
ਹਾਂ, ਨਹੀਂ ਉਹੀ ਪੁੱਛ ਰਿਹਾ ਵੀ ਸੱਚ ਹੈ ਨਾ?
ਅਨਪੜ੍ਹ ਬੰਦਾ ਇਹ। ਹਾਂ, ਇਹਨੂੰ ਜੁਮਲਿਆਂ ਦਾ ਪਤਾ ਨਹੀਂ।
ਹਾਂ ਜ- ਹਾਂ, ਸੱਚ ਆ ਜਮਾ।
ਸੱਚ ਹੈ ਨਾ ਵੀ ਨੌਕਰੀਆਂ ਮਿਲੀਆਂ ਨੇ ਬਿਨਾਂ ਸਿਫਾਰਿਸ਼ ਤੋਂ?
ਮਿਲੀਆਂ ਨੌਕ ਸਾਡੇ ਪਿੰਡ 'ਚ ਵੀ ਪ- ਪੰਜ ਛੇ ਮੁੰਡਿਆਂ ਨੂੰ ਮਿਲੀਆਂ ਨੇ।
ਵੀ ਬਿਨਾਂ ਸਿਫਾਰਿਸ਼ ਤੋਂ ਮਿਲੀਆਂ ਨਾ?
ਹਾਂ, ਬਿਨਾਂ ਸਵਾਰਥ।
ਹਾਂਜੀ, ਬਿਨਾਂ ਸਿਫਾਰਸ਼ ਜਿਹੜੇ
ਪਹਿਲਾਂ ਕੀ ਹੁੰਦਾ ਸੀ ਬਜ਼ੁਰਗੋ?
ਪਹਿਲਾਂ ਕੁਛ ਨਹੀਂ ਹੋਇਆ ਭਰਾਵਾ, ਮੇਰੀ ਨਿਗਾਹ 'ਚ ਤਾਂ।
ਪੰਜ ਪੰਜ ਸਾਲਾਂ ਦੇ ਮੁੰਡੇ ਬੈਠੇ ਸੀ ਉਹਨਾਂ ਨੂੰ ਜੁਆਇਨਿੰਗ ਲੈਟਰ ਆਏ ਆ।
ਮੈਂ ਪ- ਅਕਾਲੀਆਂ ਦਾ ਬੰਦਾ ਸੀ ਪੂਰਾ ਪੱਕਾ ਪੱਕਾ ਅਕਾਲੀ ਸੀ ਮੈਂ, ਜਦੋਂ ਦਾ ਜੰਮਿਆ ਉਦੋਂ ਦਾ ਉੱਥੇ ਹੀ ਬਾਜ।
ਹੈ ਜੀ। ਅੱਛਾ, ਪਹਿਲਾਂ ਤੁਸੀਂ ਅਕਾਲੀ ਦਲ ਚ ਸੀਗੇ,
ਹਾਂ, ਅਕਾਲੀ ਦਲ ਆ ਪਿਛਲੇ ਕਿਹੜੇ ਹੋਏ ਆ।
ਹਾਂ, ਇਹ ਅਕਾਲੀ ਦਲ ਦਾ ਕੱਟੜਾ
ਕਿਉਂ ਛੱਡਣਾ ਪੈ ਗਿਆ?
ਬਸ ਆਹ ਜਦੋਂ ਮਨ ਬਦਲ ਜੇ ਬਦਲ ਜਾਂਦਾ ਬਸ।
ਅੱਛਾ, ਹੋਰ ਵੀ ਬਜ਼ੁਰਗ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ?
ਨਛੱਤਰ ਸਿੰਘ ਜੀ।
ਨਛੱਤਰ ਜੀ, ਕਿੱਦਾਂ ਦਾ ਲੱਗਦਾ ਮਾਹੌਲ ਵੀ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਜਾਂਦੇ ਆ? ਜੇ ਆਪਾਂ ਗੱਲ ਕਰਦੇ ਹਾਂ ਪੁਰਾਣੀਆਂ ਸਰਕਾਰਾਂ ਕਹਿੰਦੇ ਵੀ ਅੱਕੇ ਹੋਏ ਨੇ ਲੋਕਾਂ ਨੇ ਬਦਲਾ ਲਿਆਂਦਾ, ਬਦਲਾ ਰਾਸ ਆਇਆ?
ਆਇਆ ਜੀ ਸਾਡੇ ਵਧੀਆ।
ਵਧੀਆ ਲੱਗਦਾ?
ਸਾਡੇ ਪਿੰਡ ਇੱਕ ਘਰ ਦੇ ਗਰੀਬ ਦੇ ਤਿੰਨ ਜਵਾਕ ਆ, ਤਿੰਨੀ ਨੌਕਰੀ 'ਚ।
ਅੱਛਾ,
ਬਹੁਤ ਲੱਗਿਆ ਸਤਾਨਵੇਂ ਤੋਂ ਲੈ ਕੇ ਬਾਈ ਤਾਈਂ ਪੱਚੀ ਸਾਲ ਇੱਕ ਪਾਸੇ ਪੈਨ ਕਾਪੀ ਲੈ ਕੇ ਨੌਕਰੀਆਂ ਗਿਣ ਲੈਣ ਪਿੰਡ 'ਚ, ਇੱਕ ਵਾਰੀ ਆਹ ਦੋ ਸਾਲਾਂ ਦੀਆਂ ਗਿਣ ਲੈਣ।
ਹੂੰ, ਠੀਕ ਹੈ, ਹੂੰ। ਅੱਛਾ, ਜਿਵੇਂ ਆਪਾਂ ਕਹਿੰਦੇ ਵੀ ਕੰਮ ਕੀਤੇ ਆ ਹਨਾ, ਤੁਸੀਂ ਕਿਹਾ ਭਗਵੰਤ ਮਾਨ ਨੇ ਕੰਮ ਕਰ ਰਿਹਾ, ਲੱਗ ਰਿਹਾ ਵਧੀਆ ਹਨਾ ਸਾਰਾ ਕੁਝ। ਜਿਹੜੇ ਵਿਰੋਧੀ ਨੇ ਉਹ ਕਹਿੰਦੇ ਵੀ ਜਿਵੇਂ ਹੁਣ ਲੋਕ ਵੀ ਗੱਲਾਂ ਕਰਦੇ ਵੀ ਹਜ਼ਾਰ ਰੁਪਈਆ ਰਹਿ ਗਿਆ, ਉਹਦੇ ਬਾਰੇ ਤੁਸੀਂ ਕੀ ਕਹੋ?
ਹਜ਼ਾਰ ਤਾਂ ਫਿਰ ਦੇ ਦੂਗਾ ਹਜੇ।
ਉਹ ਪੰਜ ਸਾਲਾਂ ਦਾ ਉਹ ਆ ਜੀ।
ਹਾਂ ਵੀ ਹਾਂ
ਜੇ ਪੰਜ ਸਾਲਾਂ ਦੇ ਵਿੱਚ ਨਾ ਕੀਤਾ ਭਗਵੰਤ ਮਾਨ ਨੂੰ, ਅਸੀਂ ਵੋਟ ਉਹਨੂੰ ਵੀ ਨਹੀਂ ਪਾਉਂਦੇ।
ਕਿ ਹੁਣ ਅੱਜ ਕਿਹੜਾ ਟੁੱਟਦੀ ਆ।
ਹਾਂ ਵੀ ਉਹ ਤੋਂ ਬਾਅਦ ਬਦਲਾਅ ਹੋਰ।
ਹਾਂ, ਵੀ ਵੀ ਝੂਠ ਕਿਉਂ ਮਾਰਿਆ?
ਬਿਲਕੁਲ ਬਿਲਕੁਲ।
ਹਾਂ, ਪੰਜ ਸਾਲਾਂ ਦੇ ਵਿੱਚ ਵਾਅਦਾ ਪੂਰਾ ਕਰਨਾ ਹੁੰਦਾ ਕਿ ਨਾ ਕਿ ਦੋ ਮਹੀਨਿਆਂ ਦੇ ਵਿੱਚ।
ਅੱਛਾ, ਜੇ ਆਪਾਂ ਪੁਰਾਣੇ ਬਾਬਾ ਜੀ ਸਾਰਿਆਂ ਨੂੰ ਇੱਕ ਸਾਰਿਆਂ ਨੂੰ ਇੱਕ ਸਵਾਲ ਕਰਦਾ ਵੀ ਪਿਛਲੇ ਸਮਿਆਂ 'ਚ ਕੀ ਕਿਉਂ ਲੋਕ ਗੱਲਾਂ ਚ ਆਉਂਦੇ ਰਹੇ ਫਿਰ?
ਪਿਛਲੇ ਤਾਂ ਇਹਨਾਂ ਦੇ ਲਾਰਿਆਂ ਚ ਆਉਂਦੇ ਨੇ, ਦੋ ਹੀ ਪਾਰਟੀਆਂ ਸੀ।
ਹੂੰ,
ਕੋਈ ਕਹਿੰਦਾ ਸੀ ਮੈਂ ਤੇਰੀ ਖਾਲੀ ਬਣਾ ਦੂੰ, ਕੋਈ ਨਾਲੀ ਬਣਾ ਦੂੰ। ਸਾਡੇ ਸੱਤਰ ਸਾਲ ਕਾਂਗਰਸ ਸਾਲ ਖਾਲੀ ਨਹੀਂ ਬਣੀ।
ਇਹ ਹੋਰ ਸੀ ਅੱਗੇ ਐਮਪੀ ਦੀ ਵੋਟ ਹੁੰਦੀ,
ਤੂੰ ਆਪ ਹੀ ਫੜ ਲਾ ਮੈਂ।
ਅੱਛਾ,
ਕਹਿੰਦੇ ਕਿਤੇ ਮਰਜ਼ੀ ਛੱਡ ਦੋ।
ਠੀਕ ਹੈ,
ਐਮਐਲਏ ਵੋਟ ਤਾਂ ਆਪਣੀ ਕੋਈ ਤਾਂ ਕਹਿੰਦਾ ਆਪਣਾ ਪੰਥ ਬਚਾਓ, ਪੰਥ ਕਹਿੰਦੇ ਨੇ ਵੱਧ ਪੰਥ ਬਚਾਉਣਾ, ਪੰਥ ਨੂੰ ਖਤਰਾ।
ਹੂੰ, ਹਾਂ, ਹੂੰ ਹੂੰ, ਅੱਛਾ, ਹੂੰ, ਅੱਛਾ
ਹਾਂ, ਆਹ ਚੀਜ਼ ਕਹਿੰਦੇ ਹੁੰਦੇ। ਆਪ ਸੁਣਿਆ ਬਜ਼ੁਰਗ ਉਧਰਲੀ ਵੋਟ ਦਾ ਕਹਿੰਦੇ ਜਿੱਥੇ ਮਰਜ਼ੀ ਪਾ ਦਿਓ, ਇਸ
ਅੱਛਾ,
ਐਮਪੀਆਂ ਨੂੰ ਜਾਣਦੇ ਨਹੀਂ ਸੀ ਕੋਈ ਭਾਈ।
ਜਾਣਦੇ ਕੋਈ ਨਹੀਂ ਪਤਾ ਸੀ।
ਹੂੰ ਹੂੰ,
ਸਾਡੇ ਹਰਿੰਦਰ ਸਿੰਘ ਖਾਲਸਾ ਪਹਿਲਾਂ ਹਰਿੰਦਰ ਨਾਰਵੇ ਆ ਗਿਆ, ਹਰਿੰਦਰ ਸਿੰਘ ਨਾਰਵੇ ਲੁਧਿਆਣੇ ਤੋਂ ਅਕਾਲੀ ਦਲ ਤੇ ਚੋਣ ਲੜਿਆ, ਜਿੱਤ ਗਿਆ ਬਠਿੰਡਾ ਸੀਟ ਤੋਂ।
ਠੀਕ ਹੈ, ਹੂੰ ਹੂੰ, ਠੀਕ ਹੈ,
ਮੁੜ ਕੇ ਹਰਿੰਦਰ ਸਿੰਘ ਖਾਲਸਾ ਬਣ ਗਿਆ, ਲੁਧਿਆਣੇ ਤੋਂ ਜਿੱਤ ਗਿਆ ਉਹ ਵੀ, ਲੁਧਿਆਣੇ ਦਾ ਬੰਦਾ ਸੀ।
ਅੱਛਾ।
ਬਠਿੰਡਾ ਸ਼ੁਰੂ ਦਿੱਤਾ, ਬਠਿੰਡੇ ਤੋਂ।
ਹੂੰ ਦੇਖਿਆ ਨਹੀਂ ਕਦੇ?
ਦੇਖਿਆ ਨਹੀਂ ਕਦੇ ਵੀ।
ਅੱਛਾ, ਬੀਬਾ ਪੰਜ ਸਾਲ ਰਿਹਾ ਹੈ, ਮਾਰਿਆ ਕਿਤੇ ਕਿਹੜਾ ਇੱਥੇ?
ਨਾ।
ਨਾ ਜੀ, ਸਾਡੇ ਪਿੰਡ
ਢਾਈ ਲੱਖ ਰੁਪਏ ਸਾਡੇ ਪਿੰਡ ਵਾਅਦਾ ਕਰਿਆ ਸੀ ਇੱਥੇ ਸੱਥ 'ਚ, ਸੱਚੀ ਗੱਲ ਕਹਿੰਦੇ ਆ, ਢਾਈ ਲੱਖ ਰੁਪਏ ਦਿੰਦੇ ਕਹਿੰਦੇ ਅਸੀਂ, ਚੈੱਕ ਦਿੰਦੇ ਆ, ਪੰਜਾਹ ਹਜ਼ਾਰ ਰੁਪਏ ਚੌਂਤਰੇ ਨੂੰ, ਦੋ ਲੱਖ ਸ਼ਮਸ਼ਾਨ ਘਾਟ ਨੂੰ।
ਹਾਂ। ਹੂੰ ਹੂੰ ਅੱਛਾ। ਹੂੰ ਠੀਕ ਹੈ, ਗੱਲਾਂ 'ਚ ਹੀ ਰਹਿ ਗਿਆ, ਗੱਲਾਂ 'ਚ ਹੀ ਰਹਿ ਗਿਆ।
ਦਿੱਤਾ ਨਹੀਂ। ਗੱਲਾਂ ਦੀ ਕੀ, ਸਾਨੂੰ ਤਾਂ ਲਾਰੇ ਲਾਦੇ ਦੱਸਿਆ ਤੜਕੇ ਸੋ।
ਅੱਛਾ, ਹੁਣ ਸਿਆਣੇ ਹੋ ਗਏ ਲੋਕ ਜੀ?
ਵਾਧੂ ਜੀ, ਵਾਧੂ।
ਹੈ ਸਮਝ ਲੱਗੀ ਬਾਬਾ।
ਖੜ ਜਾ, ਇੱਕ ਦੋ ਗੱਲਾਂ ਹੋਰ ਸੁਣ ਲਓ ਮੇਰੀਆਂ ਹੁਣ ਤੇ ਕਰਦੇ ਗੰਢ।
ਹੈ, ਹਾਂਜੀ। ਹੂੰ
ਭਗਵੰਤ ਮਾਨ ਇਮਾਨਦਾਰ ਬੰਦਾ,
ਹੂੰ
ਖੁੱਡੀਆਂ ਸਾਹਿਬ ਇਮਾਨਦਾਰ ਬੰਦਾ।
ਹੂੰ
ਮੈਂ ਕਾਂਗਰਸ
ਉਹਨਾਂ ਉਹਨਾਂ ਦੇ ਤਾਂ ਪਿਤਾ ਨੂੰ ਵੀ ਦਰਵੇਸ਼ ਕਹਿੰਦੇ ਸੀ ਕਹਿੰਦੇ।
ਦਰਵੇਸ਼, ਦਰਵੇਸ਼ ਉਹ ਬੰਦੇ ਨੂੰ ਮਿਲੂਗਾ ਦਰਵੇਸ਼ ਦਾ ਅਹੁਦਾ ਜਿਹੜਾ ਇਮਾਨਦਾਰ ਹੋਊਗਾ, ਹਰੇਕ ਨੂੰ ਨਹੀਂ ਮਿਲਦਾ।
ਹਾਂ। ਹੂੰ ਬਿਲਕੁਲ। ਹਾਂ
ਹੈਂ, ਦਰਵੇਸ਼ ਕੌਣ ਹੁੰਦਾ?
ਬਿਲਕੁਲ ਬਿਲਕੁਲ।
ਆਪਾਂ ਕਹਿੰਦੇ ਦਰਵੇਸ਼ ਪੰਛੀ।
ਹੂੰ
ਗੱਲ ਸੋਚਣ ਵਾਲੀ ਆ, ਪਰ ਗੱਲਾਂ 'ਚ ਕਈ ਆ। ਖੁੱਡੀਆਂ ਸਾਹਿਬ ਜਿੱਤਣਗੇ ਸੋ ਇੱਕ ਲੱਖ ਤੋਂ ਉੱਤੇ ਉੱਤੇ ਲੀਡ ਨਾਲ ਜਿੱਤਣਗੇ।
ਅੱਛਾ ਅੱਛਾ, ਪੱਕਾ ਮਾਨਾ ਸਾਰਿਆਂ ਦਾ।
ਮੈਂ ਕੱਟੜ ਕੱਟੜ ਕਾਂਗਰਸੀ ਸੀ।
ਅੱਛਾ, ਇੱਕ ਇੱਕ ਗੱਲ ਮੈਂ ਕਹਿ ਦਿੰਦਾ ਪਹਿਲਾਂ, ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੂੰਗਾ ਵੀ ਕਈ ਵਾਰੀ ਨਾ ਵੀਡੀਓ ਦੇਖਣ ਵਾਲਿਆਂ ਨੂੰ ਐ ਲੱਗਦਾ ਵੀ ਇਹ ਬਿਠਾਏ ਹੋਏ ਨੇ ਆਪ ਵਾਲੇ ਨੇ। ਮੈਂ ਮੈਂ ਉਹ ਗੱਲ ਕਲੀਅਰ ਕਰਨੀ ਚਾਹੁੰਦਾ ਵੀ ਵੀਡੀਓ ਦੇ ਵਿੱਚ ਜਦੋਂ ਅਸੀਂ ਆਏ ਤਾਂ ਬਜ਼ੁਰਗ ਸਾਨੂੰ ਬਜ਼ੁਰਗ ਸਾਨੂੰ ਇੱਕ ਗੱਲ ਕਹਿੰਦੇ ਸੀ ਵੀ ਤੁਸੀਂ ਕਿਹੜੀ ਪਾਰਟੀ ਦੇ ਹੋ, ਤਾਂ ਅਸੀਂ ਕਿਹਾ ਵੀ ਅਸੀਂ ਕਿਸੇ ਪਾਰਟੀ ਦੇ ਨਹੀਂ ਬਜ਼ੁਰਗੋ, ਤੁਸੀਂ ਆਪਦੀ ਰਾਏ ਰੱਖਦੇ ਹੋ, ਹਨਾ।
ਆਹ ਬੰਦਿਆਂ ਨੂੰ ਐ ਪੁੱਛ ਲਓ ਕੱਲੇ ਕੱਲੇ।
ਤੇ ਬਾਬਾ ਜੀ ਆਹੀ ਗੱਲ ਹੋਈ ਆ ਸਾਹਮਣੇ ਜਮਾਨਾ ਵੀ ਕੋਈ ਬਿਠਾਇਆ ਤਾਂ ਨਹੀਂ ਤੁਹਾਡੇ ਚੋਂ ਬੁਲਾ ਕੇ ਅਸੀਂ ਹੈ ਹੈ ਹਾਂ
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਸਾਨੂੰ ਤਾਂ ਪਤਾ ਹੀ ਨਹੀਂ ਤੁਸੀਂ ਆਓਗੇ, ਅਸੀਂ ਤਾਂ ਰੋਜ਼ ਸੱਥ 'ਚ ਬੈਠਨੇ ਆ, ਆਪਦਾ ਇੰਜੋਏ ਕਰਦੇ ਹਾਂ, ਸਾਨੂੰ ਤਾਂ ਪਤਾ ਹੀ ਨਹੀਂ ਵੀ ਕੌਣ ਆਊ ਕੌਣ ਕਰੂਗਾ।
ਹਾਂ, ਮੈਂ ਉਹੀ ਉਹੀ ਗੱਲ ਹੈ ਨਾ ਵੀ ਦੇਖੋ ਪਤਾ ਕੀ ਆ, ਵੀਡੀਓ ਜਿੰਨੇ ਵੀ ਦੇਖ ਰਹੇ ਆ, ਇਹ ਚੀਜ਼ ਤੁਹਾਡੇ ਸਾਹਮਣੇ ਕਰਨੀ ਜ਼ਰੂਰੀ ਹੈ, ਕਿਉਂਕਿ ਕੁਛ ਨਾ ਕੁਛ ਇਦਾਂ ਦਾ ਵੀ ਚੱਲਦਾ ਹੁੰਦਾ ਵੀ ਲੋਕ ਕਹਿੰਦੇ ਵੀ ਬਿਠਾ ਕੇ ਬੰਦਿਆਂ ਤੋਂ ਆਪ ਬਾਰੇ ਕਹਾ ਲਿਆ।
ਹਾਂਜੀ ਹਾਂਜੀ, ਪਿਛਲੇ ਪੱਤਰਕਾਰ ਚਲਾ ਕੇ ਗਏ ਆ ਜੀ, ਪਿਛਲੇ ਪੱਤਰਕਾਰ ਦਾ ਨਾਂ ਨਹੀਂ ਅਸੀਂ ਪੁੱਛਿਆ, ਉਹ ਸਾਨੂੰ ਬੁੱਧੂ ਬਣਾ ਕੇ ਗਏ ਨੇ।
ਹੈ ਜੀ। ਹਾਂ। ਅੱਛਾ।
ਸਾਨੂੰ ਵੋਟਾਂ ਪੁੱਛੀ ਗਏ, ਗੱਲਾਂ ਬਾਤਾਂ ਪੁੱਛੀ ਗਏ, ਨਾਲ ਫੋਟੋ ਜੀਤ ਮਹਿੰਦਰ ਦੀ ਲਾਤੀ ਤੇ ਦੋ ਬੰਦਿਆਂ ਦੀਆਂ ਗੱਲਾਂ ਕੱਟਤੀਆਂ।
ਹੂੰ ਅੱਛਾ
ਇੱਕ ਬੰਦੇ ਨੇ ਕਿਹਾ ਸੀ ਖੁੱਡੀਆਂ ਸਾਹਿਬ ਇਮਾਨਦਾਰ ਬੰਦਾ, ਫੌਜੀ ਸਾਹਿਬ ਰਿਟਾਇਰ ਹੋਏ ਨੇ, ਉਹਦੀ ਵਿੱਚੋਂ ਕੱਟਤੀ ਉਹਨੇ।
ਅੱਛਾ, ਕੱਟਤੀਆਂ। ਅੱਛਾ, ਠੀਕ ਹੈ। ਅੱਛਾ, ਕੱਟਤੀ।
ਹਾਂ, ਜਿਹੜੇ ਕਾਂਗਰਸ 'ਚ ਬੋਲੇ ਉਹਨਾਂ ਦੀਆਂ ਗੱਲਾਂ ਲਾਤੀਆਂ ਉਹਨੇ।
ਹੂੰ ਅੱਛਾ ਬਾਬਾ ਜੀ, ਆਪਾਂ ਸਾਰਿਆਂ ਦੀ ਆਵਾਜ਼ ਲਾਵਾਂਗੇ, ਜੇ ਹੁਣ ਵੀ ਕਿਸੇ ਨੇ ਬੋਲਣਾ ਹੱਥ ਖੜਾ ਕਰ ਦਿਓ, ਕਿਉਂਕਿ ਮੈਨੂੰ ਨਹੀਂ ਪਤਾ ਲੱਗਣਾ, ਬਾਅਦ ਚ ਤੁਸੀਂ ਕਹੀ ਜਾਓ। ਬਾਈ ਜੀ ਕੀ ਨਾਮ ਹੈ?
ਮੈਂਗਲ ਸਿੰਘ ਜੀ।
ਅੱਛਾ, ਮੈਨੂੰ ਦੱਸਿਓ ਵੀ ਤੁਹਾਨੂੰ ਕੀ ਲੱਗਦਾ ਹੈ ਮਾਹੌਲ?
ਮਾਹੌਲ ਸਾ- ਸਾਡੇ ਤਾਂ ਖੁੱਡੀਆਂ ਸਾਹਿਬ ਦਾ ਜੀ।
ਅੱਛਾ ਅੱਛਾ, ਮਿਲੇ ਹੋ ਤੁਸੀਂ ਉਹਨਾਂ ਨੂੰ?
ਹਾਂਜੀ। ਨਹੀਂ ਜੀ, ਵੈਸੇ ਇਮਾਨਦਾਰ ਬੰਦਾ ਉਹਦਾ,
ਉਹਦਾ ਭਾਈ ਆਇਆ ਸੀ ਇੱਥੇ, ਉਹਨੂੰ ਮਿਲਿਆ।
ਹਾਂ, ਸੁਭਾਅ ਬਾਰੇ।
ਉਹਦੇ ਭਾਈ ਨੂੰ ਮਿਲਿਆ ਵਧੀਆ ਜੀ, ਉਹਦੇ ਫਾਦਰ ਸਾਹਿਬ ਦੇ ਆਪਾਂ ਆਪਣਾ ਵਧੀਆ ਜੀ ਬੰਦੇ।
ਅੱਛਾ ਅੱਛਾ, ਜੇ ਆਪਾਂ ਕਾਂਗਰਸ ਦੀ ਗੱਲ ਕਰੀਏ, ਕੀਤੇ ਕੋਈ ਕੰਮ?
ਨਹੀਂ ਜੀ, ਕਾਂਗਰਸ ਨੇ ਕਰੇ ਨਹੀਂ
ਹੂੰ
ਸਾਢੇ ਚਾਰ ਸਾਲ ਬਾਈ ਜੀ ਕੈਪਟਨ ਅੰਦਰੋਂ ਹੀ ਨਹੀਂ ਨਿਕਲਿਆ।
ਨਾ ਕੋਈ ਨੌਕਰੀ ਦਿੱਤੀ।
ਹੈ ਜੀ।
ਸਾਢੇ ਚਾਰ ਸਾਲ ਕੈਪਟਨ ਅੰਦਰੋਂ ਨਹੀਂ ਨਿਕਲਿਆ।
ਤੇ ਜਾਂਦਾ ਜਾਂਦਾ ਬੰਜ ਕੱਢ ਗਿਆ। ਹਾਂ ਜਾਂ
ਕਿਹੜਾ ਜੀ?
ਹਾਂ, ਅੰਦਰ ਆ ਬੁੜੀਆਂ ਨੂੰ ਕਿਰਾਇਆ ਮਾਫ ਕਰ ਗਿਆ,
ਸਾਢੇ ਚਾਰ ਸਾਲ ਬ- ਉਹ ਅੰਦਰ ਬੈਠ ਰਿਹਾ, ਜਾਂਦਾ ਜਾਂਦਾ ਬੁੜੀਆਂ ਵਾਲਾ ਕਿਰਾਏ ਵਾਲਾ ਬੰਜ ਕੱਢ ਗਿਆ।
ਅੱਛਾ,
ਹਾਂ, ਅਬ ਅਬ ਆ ਇਹ ਬੰਦਾ ਇੱਕ ਹੁੰਦਾ, ਚੜ੍ਹ ਬੁੜੀਆਂ ਹੁੰਦੀਆਂ ਚਾਲੀ ਚੜ੍ਹਨ ਵਾਲੀਆਂ।
ਬੱਸਾਂ ਵਾਲੇ ਕੁੱਟੀ ਜਾਂਦੇ ਹੈਗੇ।
ਇਹ ਇਹ ਸਾਰੇ ਪਿੰਡਾਂ 'ਚ ਹੀ ਮਸਲਾ ਹੈ।
ਹਾਂ,
ਕਾਹ ਤੋਂ ਮਤਲਬ ਨਾਰਾਜ਼ ਹੋਏ ਪਏ ਹੋ ਇਸ ਗੱਲ ਨੂੰ ਲੈ ਕੇ?
ਨਾਰਾਜ਼ ਉਹ ਸਾਢੇ ਚਾਰ ਸਾਲ ਅੰਦਰ ਬੈਠ ਰਿਹਾ, ਕਿਸੇ ਨੂੰ ਨਹੀਂ ਮਿਲਿਆ, ਨਾ ਇਸ ਐਮਐਲਏ ਨੂੰ ਹੋਰ।
ਹੂੰ
ਤੇ ਜਦੋਂ ਉਹ ਨਿਕਲਿਆ ਤਾਂ ਜਾਂ ਤੜਕੇ ਨੂੰ ਪਤਾ ਲੱਗਿਆ ਵੀ ਆ ਭਈ ਆ।
ਪ੍ਰਾਈਵੇਟ ਬੱਸ ਨੂੰ ਮਾਰ ਕੇ ਜਾ ਗਿਆ ਜੀ ਉਹ, ਪ੍ਰਾਈਵੇਟ ਬੱਸ ਨੂੰ ਜਾਣ ਕੇ ਮਾਰ ਕੇ ਗਿਆ ਸੀ, ਬਾਦਲ ਬ- ਬਚ ਜਾਣ।
ਹੈ ਜੀ। ਅੱਛਾ, ਠੀਕ ਹੈ।
ਹਾਂ, ਨਾ ਸਰਕਾਰੀ ਇਮਾਰਤ
ਅੱਛਾ, ਮੈਨੂੰ ਮੈਨੂੰ ਇੱਕ ਗੱਲ ਦੱਸਿਓ ਵੀ ਅ, ਧਰਮ ਦੇ ਨਾਂ ਤੇ ਰਾਜਨੀਤੀ ਹੋਣੀ ਚਾਹੀਦੀ ਹੈ?
ਹੈ ਨਹੀਂ ਹੋਣੀ ਚਾਹੀਦੀ, ਨਹੀਂ ਹੋਣੀ ਚਾਹੀਦੀ।
ਹੈ ਜੀ। ਤੇ ਅ, ਜੇ ਆਪਾਂ ਗੱਲ ਕਰਦੇ ਹਾਂ ਨਰਿੰਦਰ ਮੋਦੀ ਦੀ, ਤਾਂ ਹੈਗਾ ਕੁਛ ਇੱਧਰ ਪਿੰਡਾਂ 'ਚ, ਆਪਣੇ ਪੰਜਾਬ 'ਚ ਕੁਛ?
ਨਰਿੰਦਰ ਮੋਦੀ ਨੇ ਰਾਮ ਮੰਦਿਰ ਦਾ ਇੱਕ ਡਰਾਮਾ ਰਚਿਆ, ਚਾਰ ਸ਼ੰਕਰਾਚਾਰੀਆ ਨੇ ਆਪਣੇ, ਚਾਰਾਂ ਚੋਂ ਇੱਕ ਨਹੀਂ ਗਿਆ ਉੱਥੇ।
ਹੂੰ, ਠੀਕ ਹੈ।
ਕੱਲਾ ਛੱਤ ਨਹੀਂ ਪਾਈ, ਕੱਲੀ ਮੂਰਤੀ ਖੜੀ ਕਰਕੇ ਓਮ ਨਿਸ਼ਵਾਏ ਕਰੀ ਗਏ ਨੇ, ਕਰੀ ਜਾਣ ਭਰਾਵਾ, ਸਾਨੂੰ ਕੀ ਪਤਾ ਲੱਗਦਾ ਉਹਨਾਂ ਦਾ।
ਤਾਂ ਇੱਥੇ ਕੁਛ ਕਹਿ ਸਕਦੇ ਹਾਂ ਭਾਜਪਾ ਦਾ ਹੈਗਾ ਕੁਛ ਇੱਥੇ?
ਸਾਡੇ ਪਿੰਡ ਇੱਕ ਵੋਟ ਵੀ ਨਹੀਂ ਬਾਈ, ਇੱਕ ਵੋਟ।
ਅੱਛਾ, ਇੱਕ ਵੋਟ ਵੀ ਨਹੀਂ।
ਹਾਂ, ਪਿੰਡ ਦੀ ਬਾਈ ਸੌ ਵੋਟ ਆ ਬਾਈ।
ਕਿੰਨੀ ਵੋਟ ਹੈ ਪਿੰਡ ਦੀ? ਬਾਈ ਸੌ।
ਹਾਂ,
ਅੱਛਾ, ਕੀ ਅ, ਕੀ ਨਾਮ ਬਾਈ ਜੀ?
ਕੇਵਲ ਸਿੰਘ ਜੀ।
ਕੇਵਲ ਜੀ, ਤੁਸੀਂ ਦੱਸੋ ਕੀ ਮਾਹੌਲ ਹੈ?
ਮਾਹੌਲ ਤਾਂ ਠੀਕ ਹੈ, ਵਧੀਆ ਜੀ,
ਇੱਕ ਵੋਟ ਵੀ ਨਹੀਂ
ਵਧੀਆ ਮਾਹੌਲ।
ਵਧੀਆ ਵਧੀਆ ਜੀ।
ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ?
ਆਮ ਪਾਰਟੀ ਦਾ ਜੀ।
ਆਮ ਪਾਰਟੀ ਦਾ।
ਹਾਂਜੀ।
ਅੱਛਾ, ਹੁਣ ਨਾ ਵੀਡੀਓ ਦੇਖਣ ਵਾਲੇ ਹੁੰਦੇ ਨੇ ਜਿਹੜੇ, ਉਹ ਇਹ ਸੋਚਣ ਲੱਗ ਜਾਂਦੇ ਆ ਵੀ ਆਪ ਵਾਲੇ ਆਪ ਵਾਲੇ ਲੱਗੇ ਪਏ ਆ। ਮੈਂ ਮੈਨ- ਮੈਨੂੰ ਵੀ ਨਹੀਂ ਸੀ ਪਤਾ ਵੀ ਬਜ਼ੁਰਗ ਕਿਹੜੀ ਮਤਲਬ ਪਾਰਟੀ ਨਾਲ ਜੁੜੇ ਆ।
ਆਹ ਅਕਾਲੀ ਛੱਡ ਕੇ ਆਇਆ, ਮੈਂ ਕਾਂਗਰਸ ਛੱਡ ਕੇ ਆਇਆ।
ਤੇ ਆਹ ਦੇਖੋ ਬਾਈ ਹੋਰੇ ਆਪ ਦੱਸੀ ਜਾਂਦੇ ਆ, ਤਾਂ ਇਹ ਸੱਚ ਹੁੰਦਾ ਹੈ।
ਆਹ ਬੰਦੇ ਨੇ ਅਮ ਨੰਬਰਦਾਰ ਆ ਸਾਹਮਣੇ ਕਰ ਰਹੇ ਨੇ, ਕਾਂਗਰਸ ਛੱਡੀ ਆ ਐਤਕੀ, ਹੁਣੀ ਐਤਕੀ ਰਲਿਆ
ਹਾਂਜੀ ਹਾਂਜੀ ਹਾਂਜੀ
ਸਾਡੇ ਹੁਣ ਤਾਂ ਪੱਚੀ ਸੌ ਵੋਟ ਹੋ ਗਈ,
ਖੁੱਡੀਆਂ ਦੇ ਭਾਈ ਨੂੰ ਮਿਲ ਕੇ।
ਹਾਂ।
ਪਿਛੜੇ ਸਾਢੇ ਬਾਈ ਸੌ ਵੋਟ ਪੋਲ ਹੋਈ ਸੀ।
ਅੱਛਾ ਬਾਬਾ ਜੀ, ਕਿਸੇ ਨੇ ਬੋਲਣਾ ਤਾਂ ਨਹੀਂ? ਕੋਈ ਗੱਲ ਰਹਿ ਗਈ ਹੋਵੇ ਕਿਸੇ ਦੀ, ਹੱਥ ਖੜਾ ਕਰ ਦਿਓ। ਹਾਂਜੀ ਹਾਂਜੀ।
ਕੱਟੇ ਨਾ ਜੀ, ਸਾਢੇ ਬਾਈ ਸੌ ਵੋਟ ਪੋਲ ਹੋਈ ਸੀ।
ਅੱਛਾ।
ਸਾਢੇ ਬਾਈ ਸੌ ਚੋਂ ਸਾਢੇ ਬਾਰਾਂ ਸੌ ਵੋਟ ਇਕੱਲੇ ਆਮ ਪਾਰਟੀ ਨੂੰ ਪੋਲ ਹੋਈ ਸੀ।
ਹੂੰ ਹੂੰ ਠੀਕ ਹੈ,
ਰਿਕਾਰਡ ਤੋੜਦਾ ਇੱਕ ਕੋਹਲਾ ਪਿੰਡ ਨੇ ਸਾਡੇ
ਠੀਕ ਹੈ।
ਐਤਕੀ ਵੀ ਤੋੜਾਂਗੇ,
ਐਤਕੀ ਵੀ,
ਟੈਕਟ ਤੋੜਾ।
ਐਤਕੀ ਵੀ ਤੋੜਾਂਗੇ।
ਐਤਕੀ ਫਿਰ ਕਿਹਦੀ ਕਰਾਉਣੀ ਬੱਲੇ ਬੱਲੇ?
ਆ ਭਗਵੰਤ ਮਾਨ ਦੀ ਕਰਾਉਣੀ ਆ ਅਸੀਂ ਤਾਂ।
ਅੱਛਾ,
ਹਾਂ, ਖੁੱਡੀਆਂ ਸਾਹਿਬ ਇਮਾਨਦਾਰ ਬੰਦੇ ਨੇ, ਇਮਾਨਦਾਰ ਚਿਹਰਾ।
ਹਾਂ, ਹੂੰ,
ਉਹਦਾ ਜਿਹੜਾ ਪਿਓ ਸੀ, ਜਿਹੜੇ ਦੱਲਿਆਂ ਨੇ ਮਰਵਾਇਆ, ਉਹਨਾਂ ਨੂੰ ਪਤਾ ਹੀ ਆ।
ਠੀਕ ਹੈ।
ਬਸ ਗੱਲ ਮੁੱਕਦੀ ਆ।
ਤੇ ਜੇ ਹੁਣ ਗੱਲਾਂ ਹੋਈਆਂ ਨੇ, ਗੱਲਾਂ ਤੁਸੀਂ ਵੀ ਸੁਣੀਆਂ ਵੀ ਕਿਹੜੀ ਪਾਰਟੀ ਨੂੰ ਲੋਕ ਪਸੰਦ ਕਰਦੇ ਆ, ਕਿਹੜੀ ਪਾਰਟੀ ਦੇ ਕੰਮਾਂ ਨੂੰ ਲੋਕ ਪਸੰਦ ਕਰਦੇ ਆ। ਪਿੰਡ ਕੁਸਲਾ ਦੇ ਵਿੱਚ ਮੌਜੂਦ ਆ, ਕੱਲੀ ਕੱਲੀ ਗੱਲ ਤੁਸੀਂ ਸੁਣੀ ਹੈ। ਆਪਣੀ ਰਾਏ ਵੀ ਕਮੈਂਟਾਂ 'ਚ ਕਰਿਓ ਸਾਂਝੀ। ਮਿਲਦੇ ਆ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।